ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਸਲਵਾਰ ਦੇ ਵਿੱਚ ਵਲ ਈਜ਼ੀ ਢੰਗ ਨਾਲ ਕਿਵੇਂ ਪਾ ਸਕਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਵੀਡੀਓਜ਼ ਕਿਹੋ ਜਿਹੀਆਂ ਲੱਗ ਰਹੀਆਂ ਨੇ। ਇਹ ਬੈਲਟ ਹੈ, 21 ਇੰਚ ਤਿਆਰ ਆ। ਤਾਂ ਆਪਾਂ ਦੇਖਦੇ ਹਾਂ ਜਿੱਥੇ ਆਪਣੀ ਦੇਖੋ ਬੈਲਟ ਦੀ ਚਿੜੀ ਬਣੀ ਹੋਈ ਆ ਵਾਲੀ, ਇੱਥੋਂ ਆਪਾਂ ਫੜ ਕੇ ਦੇਖ ਲਵਾਂਗੇ ਇਹਨੂੰ। ਆਪਾਂ ਇੱਕ ਨਿਸ਼ਾਨ ਲਗਾ ਲੈਣਾ ਹੈ 8 ਇੰਚ ਤੇ, ਆਪਾਂ ਇੱਕ ਨਿਸ਼ਾਨ ਲਗਾ ਲਵਾਂਗੇ। ਜਿੰਨੇ ਇੰਚ 'ਚ ਆਪਾਂ ਵਲ ਪਾਉਣੇ ਨੇ, 8 ਇੰਚ 'ਚ ਆਪਾਂ ਵਲ ਪਾਵਾਂਗੇ। ਤੇ ਪਿੱਛੇ ਜੋ ਕੱਪੜਾ ਉਹ ਆਪਾਂ ਦੇਖ ਲੈਂਦੇ ਆ। ਇਹ ਆਪਣਾ ਕੱਪੜਾ 13 ਇੰਚ ਬਚਦਾ ਹੈ ਪਿੱਛੇ। ਤਾਂ ਆਪਾਂ 13 13 ਇੰਚ ਦੇ ਉੱਤੇ ਦੇਖੋ ਆ ਮੈਂ ਜੋ ਸਲਵਾਰ ਦੇ ਨੇ ਦੋ ਵਲ ਪਿਛਲੇ ਪਾ ਲਏ ਨੇ। ਹੁਣ ਆਪਾਂ 13 ਇੰਚ ਦਾ ਨਿਸ਼ਾਨ ਦੋਨੇ ਪਾਸੇ ਨੂੰ 13 13 ਇੰਚ ਦਾ ਨਿਸ਼ਾਨ ਲਗਾਵਾਂਗੇ। ਦੇਖੋ, 13 ਇੰਚ ਦਾ ਹੀ ਨਿਸ਼ਾਨ ਆਪਾਂ ਇੱਧਰ ਲਗਾਵਾਂਗੇ ਤੇ 13 ਇੰਚ ਦਾ ਨਿਸ਼ਾਨ ਹੀ ਆਪਾਂ ਇੱਧਰ ਲਗਾਵਾਂਗੇ। ਜੇ ਜੋ ਦੇਖੋ ਪਹਿਲਾਂ ਆਪਾਂ ਸਲਾਈ ਆ ਆਪਣੇ ਪੱਟਾਂ ਦੇ ਵਿਚਕਾਰ ਇੱਕ ਆਹ ਵਾਲੀ ਆਪਾਂ 2.5 ਜਾਂ 3 ਇੰਚ ਦੀ ਇੱਕ ਆਹ ਵਾਲੀ ਬਰੀਕ ਜਿਹੀ ਪਲੇਟ ਪਾ ਲੈਣੀ ਆ। ਜਦ ਆਪਾਂ ਵਲ ਪਾਵਾਂਗੇ ਤੇ ਇਹ ਆਪਣੀ ਉੱਪਰ ਆਉਣੀ ਚਾਹੀਦੀ ਹੈ ਇਹ ਵਾਲੀ ਪਲੇਟ। ਇਹਦੇ ਨਾਲ ਕਿ ਆਪਣੀ ਜੋ ਸਲਵਾਰ ਦੀ ਕਰੀਜ਼ ਆ ਉਹ ਬਿਲਕੁਲ ਸਿੱਧੀ ਰਹਿੰਦੀ ਆ ਤੇ ਆਪਣੀ ਸਲਵਾਰ ਘੁੰਮਦੀ ਵੀ ਨਹੀਂਗੀ। ਚਲੋ ਜੀ, ਹੁਣ ਆਪਾਂ ਇਹਦੇ ਵਲ ਪਾਉਨੇ ਆ। ਹਾਂਜੀ, ਅੱਧਾ ਅੱਧਾ ਇੰਚ ਆਪਾਂ ਹੁਣ ਫਰੰਟ ਦੇ ਉੱਤੇ ਜਿੱਥੋਂ ਵਲ ਸ਼ੁਰੂ ਕਰਨੇ ਨੇ, ਅੱਧਾ ਅੱਧਾ ਇੰਚ ਦਾ ਮਾਰਕ ਆਪਾਂ ਦੋਨੇ ਪਾਸੇ ਕਰ ਲੈਣਾ ਹੈ। ਜੋ ਬਖੀਆ ਦੇਖੋ ਆਪਣੀ ਮਸ਼ੀਨ ਦਾ, ਉਹ ਮੈਂ 2 ਤੇ ਕਰ ਲਿਆ। ਨਾ ਤਾਂ ਇਹ ਜ਼ਿਆਦਾ ਬੜਾ ਚਾਹੀਦਾ ਤੇ ਨਾ ਬਰੀਕ ਚਾਹੀਦਾ, ਮਤਲਬ ਕਿ ਆਪਾਂ ਬੜੇ ਬਖੇ ਦੇ ਉੱਤੇ ਹੀ ਵਲ ਪਾਵਾਂਗੇ। ਦੇਖੋ ਜੀ, ਜੋ ਵਲ ਚੱਕਣਾ ਹੈ ਆਪਾਂ ਉਹ ਇਸ ਨਿਸ਼ਾਨ ਤੋਂ ਚੱਕਣਾ, ਜੋ ਮਸ਼ੀਨ ਦਾ ਨਿਸ਼ਾਨ ਬਣਿਆ ਹੋਇਆ ਹੈ। ਸਾਰੀ ਵਲ ਆਪਾਂ ਇੱਥੋਂ ਹੀ ਚੱਕਾਂਗੇ। ਆਉਣੀ ਹੈਗੀ। ਆਪਾਂ ਪਹਿਲਾਂ ਦੇਖ ਲਾਂਗੇ ਵੀ ਇਹ ਆਪਣਾ 8 ਇੰਚ 'ਚ ਇੱਥੇ ਤੱਕ ਆਪਣੇ ਵਲ ਪੂਰੇ ਆਉਂਦੇ ਨੇ, ਨਹੀਂ ਤਾਂ ਫਿਰ ਆਪਾਂ ਜੋ ਲਾਸਟ ਵਾਲਾ ਵਲ ਆ ਉਹਨੂੰ ਛੋਟਾ ਬੜਾ ਕਰ ਸਕਦੇ ਹਾਂ। ਦੇਖੋ ਜੀ, ਆਪਣੇ ਪ੍ਰੋਪਰ 8 ਇੰਚ 'ਚ ਆਪਣੇ ਵਲ ਆ ਗਏ। ਦੇਖੋ ਜੀ, ਵਲ ਆਪਣੇ ਬਹੁਤ ਫਿਨਿਸ਼ਿੰਗ ਨਾਲ ਪੈ ਗਏ ਨੇ ਤੇ 8 ਇੰਚ ਤੱਕ ਵਲ ਪੈ ਗਏ ਆ। ਦੇਖੋ ਆਪਣੀ ਬੈਲਟ ਆ, ਇਹਦੇ ਨਾਲ ਆਪਾਂ ਰੱਖ ਕੇ ਦੇਖ ਲੈਂਦੇ ਆ। ਉਰੇ ਬਿਲਕੁਲ ਆਪਣੇ ਪ੍ਰੋਪਰ ਆਪਣੀ ਜੋ ਹੈਗੀ ਆ ਸਿਲਾਈ ਆਊਗੀ ਬੈਲਟ ਦੇ ਨਾਲ। ਦੇਖੋ ਜੀ, ਇਸੇ ਤਰ੍ਹਾਂ ਹੀ ਹੁਣ ਆਪਾਂ ਦੂਜੇ ਪਾਸੇ ਵੀ ਵਲ ਸੇਮ ਉੱਥੋਂ ਹੀ ਚੱਕ ਕੇ ਦੂਜੇ ਪਾਸੇ ਵਲ ਪਾ ਲੈਣੇ ਨੇ।